Welcome Tribune viewers, ਅਸੀਂ ਇਸ ਵੇਲੇ ਖੜੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ, ਜਿੱਥੇ ਕਿ ਯੂਐਸ ਆਰਮੀ ਦਾ ਇੱਕ ਜਹਾਜ਼ ਹੁਣ ਤੋਂ ਲਗਭਗ ਕੁਝ ਮਿੰਟ ਪਹਿਲਾਂ ਕਰੀਬ 10 ਵਜੇ ਇੱਥੇ ਲੈਂਡ ਹੋਇਆ, ਜਿਸ ਦੇ ਵਿੱਚ 112 ਜਿਹੜੇ ਡਿਪੋਰਟੀਜ਼ ਨੇ, ਜਿਹੜੇ ਕਿ ਵੱਖ-ਵੱਖ ਸੂਬਿਆਂ ਤੋਂ ਨੇ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਜਿਹੜਾ ਹੈ ਉਹ ਹਰਿਆਣੇ ਦੇ ਡਿਪੋਰਟੀਜ਼ ਜੋ ਕਿ 44 ਨੇ, ਜਦੋਂ ਕਿ ਪੰਜਾਬ ਤੋਂ 31 ਤੇ ਗੁਜਰਾਤ ਤੋਂ 33 ਨੇ। ਕੋਈ ਡਿਪੋਰਟੀ, ਦੋ ਡਿਪੋਰਟੀ ਉੱਤਰ ਪ੍ਰਦੇਸ਼ ਤੋਂ, ਇੱਕ ਉੱਤਰਾਖੰਡ ਤੋਂ ਤੇ ਇੱਕ ਹਿਮਾਚਲ ਪ੍ਰਦੇਸ਼ ਤੋਂ ਇਸ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਇਹ ਜਿਹੜਾ ਅੱਜ ਇੱਥੇ ਦੇਖਣ ਵਿੱਚ ਆਇਆ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਡਿਪੋਰਟੀਜ਼ ਆਏ ਸਨ, ਉਹਨਾਂ ਦੇ ਜਿਹੜੇ ਹੱਥ ਬੱਧੇ ਹੋਏ ਸਨ, ਪੈਰ ਬੱਧੇ ਹੋਏ ਸਨ, ਹੱਥ ਕੜੀਆਂ ਸਨ। ਨਾਲ ਦੇ ਨਾਲ ਜਿਹੜੇ ਸਿੱਖ ਡਿਪੋਰਟੀ ਸੀ, ਉਹਨਾਂ ਦੇ ਸਿਰਾਂ ਦੇ ਉੱਤੇ ਪੱਗਾਂ ਨਹੀਂ ਸਨ। ਤੇ ਅੱਜ ਸ਼੍ਰੋਮਣੀ ਕਮੇਟੀ ਨੇ ਕੱਲ ਵੀ, ਕਿਉਂਕਿ ਇੱਥੇ ਸ਼੍ਰੋਮਣੀ ਕਮੇਟੀ ਦਾ ਇੱਕ ਹੈਲਪ ਡੈਸਕ ਅੰਦਰ ਹੁੰਦਾ ਹੈ, ਜਿੱਥੋਂ ਉਹਨਾਂ ਨੇ ਕੁਝ ਜਿਹੜੇ ਸਰੋਪਾ ਉਹ ਹੁੰਦੇ ਨੇ ਉਹਨਾਂ ਨੂੰ ਉਹਨਾਂ ਦੇ ਵਿੱਚ ਵੰਡਿਆ ਤਾਂ ਕਿ ਉਹਨਾਂ ਸਾਰਿਆਂ ਦੇ ਸਿਰ ਢੱਕੇ ਜਾ ਸਕਣ। ਪਰ ਅੱਜ ਇਸ ਚੀਜ਼ ਦੇ ਪਹਿਲਾਂ ਹੀ ਪ੍ਰਬੰਧ ਕਰ ਲਏ ਗਏ ਨੇ, ਜਿਵੇਂ ਕਿ ਆਉਣ ਵਾਲੇ ਜਿਹੜੇ ਯਾਤਰੂ ਨੇ ਜਾਂ ਜਿਹੜੇ ਉਹਨਾਂ ਦੇ ਹੈਗੇ ਨੇ ਪਰਿਵਾਰ ਦੇ ਮੈਂਬਰ ਨੇ ਜਾਂ ਰਿਸ਼ਤੇਦਾਰ ਨੇ, ਉਹਨਾਂ ਦੇ ਲਈ ਲੰਗਰ ਦਾ ਪ੍ਰਬੰਧ ਇੱਥੇ ਸ਼੍ਰੋਮਣੀ ਕਮੇਟੀ ਨੇ ਕੀਤਾ ਹੁੰਦਾ ਹੈ। ਅੱਜ ਉਹਨਾਂ ਨੇ ਦਸਤਾਰਾਂ ਦਾ ਪ੍ਰਬੰਧ ਵੀ ਇੱਥੇ ਪਹਿਲਾਂ ਹੀ ਕੀਤਾ ਤਾਂ ਕਿ ਉਹਨਾਂ ਨੂੰ ਇਹ ਸਾਰਾ ਜਿਹੜਾ ਪ੍ਰੋਸੈਸ, ਕਿਉਂਕਿ ਲਗਭਗ ਇੱਥੇ ਉਤਰਨ ਤੋਂ ਬਾਅਦ 4-5 ਘੰਟੇ ਦਾ ਪ੍ਰੋਸੈਸ ਜਿਹੜਾ ਇਮੀਗ੍ਰੇਸ਼ਨ ਦਾ ਤੇ ਕਸਟਮ ਦਾ ਤੇ ਹੋਰ ਜਿਹੜੀਆਂ ਵੱਖ-ਵੱਖ ਜਿਹੜੇ ਪੁਲਿਸ ਤੇ ਹੋਰ ਵੈਰੀਫਿਕੇਸ਼ਨ ਹੁੰਦੀਆਂ ਨੇ, ਕਈ ਤਰ੍ਹਾਂ ਦੇ ਉਹਨਾਂ ਨੂੰ ਜਾਂਚ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਸੋ ਇਹਨਾਂ ਨੂੰ ਇਹ ਕਾਫੀ ਟਾਈਮ ਲੱਗ ਜਾਂਦਾ ਹੈ। ਤੇ ਜਿਹਦੇ ਦੌਰਾਨ ਜਿਵੇਂ ਅਸੀਂ ਕੱਲ ਦੇਖਿਆ ਸੀ ਕਿ ਇੱਥੇ ਜਿਹੜੇ ਉੱਥੋਂ ਆਏ ਹੋਏ ਨੌਜਵਾਨ ਸੀ, ਉਹ ਸਿੱਖ ਨੌਜਵਾਨ ਸਿਰਾਂ ਤੋਂ ਨੰਗੇ ਸਨ ਜੀ, ਉਹਨਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਨਹੀਂ ਸਨ। ਸੋ ਅੱਜ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਹੀ ਪ੍ਰਬੰਧ ਕਰ ਦਿੱਤਾ ਹੈ। ਦੂਸਰਾ ਜਿਹੜਾ ਦੇਖਣ ਦੇ ਵਿੱਚ ਆਇਆ ਕਿ ਕੱਲ ਇੱਥੇ ਜਦੋਂ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕੈਬਨਿਟ ਮੰਤਰੀ ਪੰਜਾਬ ਨੇ, ਉਹ ਇੱਥੇ ਉਹਨਾਂ ਨੇ ਕਟਾਸ਼ ਕੀਤਾ ਸੀ ਹਰਿਆਣਾ ਸਰਕਾਰ ਦੇ ਉੱਤੇ ਕਿ ਹਰਿਆਣਾ ਸਰਕਾਰ ਨੇ ਜਿਹੜੀ ਕੈਦੀਆਂ ਵਾਲੀ ਬੱਸ ਭੇਜੀ ਹੋਈ ਆ, ਜਦੋਂ ਕਿ ਅੱਜ ਜਿਹੜਾ ਹਰਿਆਣਾ ਸਰਕਾਰ ਦੇ ਇੱਕ ਤੇ ਅੱਜ ਹਰਿਆਣੇ ਤੋਂ 44 ਬੰਦੇ ਆ ਰਹੇ ਨੇ, ਇਸ ਕਰਕੇ ਵੀ ਸ਼ਾਇਦ। ਦੂਸਰਾ ਕਾਰਨ ਇਹਦੇ 'ਚ ਇਹ ਸੀ ਕਿ ਜਿਹੜੇ ਉਹ ਕੁਲਦੀਪ ਧਾਲੀਵਾਲ ਹੋਣਾ ਨੇ ਜਿਹੜਾ ਉਹਨਾਂ ਦੇ ਉੱਤੇ ਕਟਾਸ਼ ਕੀਤਾ ਕਿ ਇਹਨਾਂ ਨੇ ਕੈਦੀਆਂ ਵਾਲੀ ਬੱਸ ਭੇਜੀ, ਇਸ ਕਰਕੇ ਅੱਜ ਮੁੱਖ ਮੰਤਰੀ ਯੋਜਨਾ ਜਿਹੜੀ ਹੈਗੀ ਆ, ਉਹਦੇ ਤਹਿਤ ਜਿਹੜੀ ਪ੍ਰਯਾਗਰਾਜ ਦੇ ਲਈ ਕੁੰਭ ਦੇ ਮੇਲੇ ਲਈ ਇੱਕ ਬੱਸ ਜਿਹੜੀ ਤਿਆਰ ਕੀਤੀ ਗਈ ਸੀ, 52 ਸੀਟਰ, 52 ਸੀਟਰ ਜਿਹੜੀ ਬੱਸ ਹੈ, ਉਹ ਅੱਜ ਇੱਥੇ ਪਹੁੰਚੀ ਹੋਈ ਹੈ ਹਰਿਆਣੇ ਤੋਂ ਜਿਹੜੇ ਡਿਪੋਰਟੀਜ਼ ਨੇ ਉਹਨਾਂ ਨੂੰ ਲੈਣ। ਤੇ ਇੱਕ ਹੋਰ ਗੱਲ ਜਿਹੜੀ ਅੱਜ ਵੱਖਰੀ ਦੇਖੀ ਜਾ ਰਹੀ ਹੈ ਕਿ ਹੋਰ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਜਾਂ ਪੁਲਿਸ ਅਫੀਸ਼ੀਅਲਸ ਉਹ ਤਾਂ ਸਾਰੇ ਪਹੁੰਚੇ ਹੋਏ ਨੇ, ਪਰ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੋਲੀਟੀਕਲੀ ਕਾਫੀ ਸਰਗਰਮੀਆਂ ਇੱਥੇ ਵੇਖਣ 'ਚ ਨਜ਼ਰ ਆਈਆਂ, ਜਿਵੇਂ ਪਹਿਲਾਂ ਪਹਿਲਾਂ ਜਦੋਂ ਜਹਾਜ਼ ਉਤਰਿਆ ਉਸ ਦਿਨ ਵੀ ਇੱਥੇ ਸਿਆਸੀ ਜਿਹੜੇ ਲੀਡਰ ਸੀ ਉਹ ਆਏ ਹੋਏ ਸਨ। ਕੱਲ ਇੱਥੇ ਸੀਐਮ ਭਗਵੰਤ ਮਾਨ ਸੀ, ਇਸ ਤੋਂ ਇਲਾਵਾ ਕੇਂਦਰੀ ਮੰਤਰੀ ਰਵਨੀਤ ਬਿੱਟੂ, ਕਾਂਗਰਸ ਤੋਂ ਜਿਹੜੇ ਐਮਪੀ ਔਜਲਾ ਨੇ। ਪਰ ਅੱਜ ਜਿਵੇਂ ਨਾਰਮਲ ਹੋ ਗਿਆ ਹੁੰਦਾ, ਜਿਵੇਂ ਇਹਦੇ 'ਚ ਚੀਜ਼ਾਂ ਜਿਹੜੀਆਂ ਹੈਗੀਆਂ ਆ, ਉਹ ਹੌਲੀ ਹੌਲੀ ਰੂਟੀਨ ਦਾ ਕੰਮ ਬਣ ਰਿਹਾ। ਅੱਜ ਕੋਈ ਵੀ ਸਿਆਸੀ ਲੀਡਰ ਇੱਥੇ ਨਹੀਂ ਨਜ਼ਰ ਆ ਰਿਹਾ। ਪਲੇਨ ਦੇ ਲੈਂਡ ਹੋਣ ਤੋਂ ਬਾਅਦ ਲਗਭਗ 4.5, 5 ਘੰਟੇ ਦਾ ਪ੍ਰੋਸੈਸ ਆ ਜਿਹੜਾ, ਜਿਹਦੇ ਵਿੱਚ ਉਹਨਾਂ ਨੂੰ ਲੰਘਣਾ ਪੈਂਦਾ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਜਿਹੜੀ ਜਾਂਚ ਹੁੰਦੀ ਹੈ, ਇਮੀਗ੍ਰੇਸ਼ਨ ਹੁੰਦੀ ਹੈ, ਕਸਟਮ ਹੁੰਦਾ। ਇਸ ਤੋਂ ਇਲਾਵਾ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ, ਜਿਵੇਂ ਕੱਲ੍ਹ ਕੁਝ ਜਿਹੜੇ ਡਿਪੋਰਟੀ ਸੀ ਉਹਨਾਂ ਦੇ ਉੱਤੇ ਜਿਹੜੀ ਇੱਥੇ ਅਪਰਾਧਿਕ ਮਾਮਲੇ ਜਿਹੜੇ ਦਰਜ ਸਨ, ਜਿਨ੍ਹਾਂ ਨੂੰ ਕਿ ਪੁਲਿਸ ਨੇ ਜਿਨ੍ਹਾਂ ਦੀ ਅਰੈਸਟ ਪਾਈ ਹੈ, ਗ੍ਰਿਫਤਾਰ ਵੀ ਕੀਤੇ ਨੇ। ਸੋ ਇਸ ਤਰ੍ਹਾਂ ਦਾ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਜਾਂਚ ਦੇ ਵਿੱਚੋਂ ਲੰਘਦਿਆਂ ਲਗਭਗ 4.5, 5 ਘੰਟੇ ਦਾ ਸਮਾਂ ਲੱਗ ਜਾਂਦਾ। ਜਿਵੇਂ ਦਾ ਇਹ ਜਿਹੜੇ ਵੀ ਆਵਰਸ ਆ, ਅਰਲੀ ਮਾਰਨਿੰਗ ਆਵਰਸ ਆ, ਉਹਨਾਂ ਦੇ ਵਿੱਚ ਇਹ ਜਿਹੜੇ ਪਰਿਵਾਰ ਇੱਥੇ ਪਹੁੰਚੇ ਹੋਏ ਨੇ ਜਾਂ ਫਿਰ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੁਲਿਸ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਅਫੀਸ਼ੀਅਲਸ ਪਹੁੰਚੇ ਹੋਏ ਨੇ, ਉਹਨਾਂ ਨੂੰ ਇਹ ਜਿਹੜੇ ਨੌਜਵਾਨ ਆ ਜਾਂ ਬੱਚੇ ਆ ਜਾਂ ਜਿਹੜੇ ਇੱਥੋਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਉਹ ਮਿਲਣਗੇ। ਅਜੇ ਫਿਲਹਾਲ ਲਗਭਗ ਅਗਲੇ 5 ਘੰਟੇ ਇੱਥੇ ਅੰਦਰ ਉਹਨਾਂ ਦੀ ਜਾਂਚ ਹੋਵੇਗੀ। ਕੈਮਰਾਮੈਨ ਵਿਸ਼ਾਲ ਕੁਮਾਰ ਦੇ ਨਾਲ ਚਰਨਜੀਤ ਸਿੰਘ ਤੇਜਾ, ਅੰਮ੍ਰਿਤਸਰ ਤੋਂ।